ਹਾਂਜੀ, ਕੀ ਹਾਲ ਚਾਲ ਆ ਜੀ? ਆਪਾਂ ਹੈਗੇ ਆ Paris ਦੇ ਏਅਰਪੋਰਟ ਤੇ, ਤੇ ਆਹ ਕੁਛ ਅੰਦਰਲਾ ਵਿਊ। ਇਹ ਹੁੰਦਾ ਕਹਿੰਦੇ ਡਿਊਟੀ ਫਰੀ ਸਾਰਾ ਹੀ। ਚਲੋ ਜੀ, ਮੈਂ ਸੋਚਿਆ Video ਬਣਾ ਲਈਏ ਥੋੜ੍ਹੀ ਜਿਹੀ। ਟਾਈਮ ਹੋ ਚੁੱਕਿਆ ਵਾ Paris ਦੇ ਛੇ ਵੱਜਣ ਵਾਲੇ ਨੇ ਤੇ ਆਪਣਾ ਗੇਟ ਨੰਬਰ ਆ, ਪਰ ਹਜੇ ਤੱਕ ਆਪਣਾ ਜਹਾਜ਼ ਨਹੀਂ ਲੱਗਿਆ ਕਿਉਂਕਿ ਆਪਣੀ Flight ਹੈਗੀ ਆ ਦਸ ਤੀਹ ਦੀ ਰਾਤ ਦੀ। ਮੈਨੂੰ ਲੱਗਦਾ ਸਿਰਫ ਇਸੇ Flight ਦੀ ਵੇਟ ਆ ਤਾਂ ਉਰੇ ਲੋਕ ਆਉਣਗੇ, ਹੋਰ ਤਾਂ ਆਲੇ ਦੁਆਲੇ ਕੁਛ ਵੀ ਨਹੀਂ ਉਰੇ ਨਜ਼ਰ ਆ ਰਿਹਾ। ਬਾਹਰ ਦਾ ਮੌਸਮ ਇੱਦਾਂ ਕੁਛ ਠੰਡ ਜਿਹੀ ਹੋ ਚੁੱਕੀ ਹੈ ਉਰੇ। ਦਿਖਾਉਂਦੇ ਆ ਤੁਹਾਨੂੰ ਅੱਗੇ Paris ਦਾ ਵਿਊ। ਲਗੇਜ ਦੀ ਥੋੜ੍ਹੀ ਜਿਹੀ ਟੈਨਸ਼ਨ ਜਿਹੀ ਹੈਗੀ ਆ, ਬਾਕੀ ਦਿੱਲੀ ਉਤਰ ਕੇ ਕਹਿੰਦੇ ਤਾਂ ਹੈਗਾ ਵੀ ਮਿਲ ਜਾਣਾ ਤੁਹਾਨੂੰ ਲਗੇਜ, ਬਾਕੀ ਦੇਖਦੇ ਹਾਂ, ਹੋਪ ਸੋ ਕਿ ਮਿਲ ਜਾਵੇ ਟਾਈਮ 'ਤੇ। ਆਪਾਂ ਤਾਂ ਵੀ ਉਵੇਂ ਹੀ ਆ ਕੱਪੜਿਆਂ ਦੇ ਵਿੱਚ, ਠੀਕ ਆ ਨਾ?
ਲੈ,
ਆਹ ਦੇਖੋ, ਉਹੀ ਇੱਧਰ ਮੈਡਮ ਨੇ ਚੇਂਜ ਵੀ ਕਰ ਲਏ ਕੱਪੜੇ, ਚੇਂਜ ਵੀ ਕਰ ਲਏ ਨੇ ਇੱਧਰ।
ਇੱਧਰ ਦੇਖੋ ਕੱਪੜੇ ਪੈਂਤੀ ਸੌ ਬਾਹਰ ਪਏ ਪਏ ਨੇ। ਯਾਰ, ਇਹ ਕੱਪੜੇ ਉਹ ਗੰਦੇ ਚਿੱਟੇ ਸੀਗੇ।
ਚੱਲ ਕੋਈ ਨਹੀਂ, ਕੁੜੀਆਂ ਦੇ ਬਣਦੇ ਹੁੰਦੇ ਆ, ਮੁੰਡੇ ਤਾਂ ਵਿਚਾਰੇ ਇੱਦਾਂ ਹੀ ਸੋਹਣੇ ਲੱਗਦੇ ਆ।
ਹੋ ਯਾਰ,
ਆਹ ਬਾਹਰਲਾ ਵਿਊ,
ਤੁਹਾਡਾ ਜਿੰਨਾ ਤੁਹਾਡਾ ਇੱਕ ਸੂਟ, ਉਹਨੇ ਮੇਰੇ ਦੋ ਸੂਟ ਨੇ।
ਆਹ ਬਾਹਰਲਾ ਵਿਊ ਘੈਂਟ ਆ ਨਾ ਪੂਰਾ। ਖਾਲੀ ਪਿਆ ਹਜੇ ਤੱਕ ਇਹ। ਮੈਨੂੰ ਸਮਝ ਨਹੀਂ ਲੱਗਦੀ ਸਾਲਾ ਐਡਾ ਏਅਰਪੋਰਟ ਆ ਇਹ, ਜਹਾਜ਼ ਕੋਈ ਚੜ੍ਹਦਾ ਨਹੀਂ ਇੱਥੇ।
ਸਹੀ ਗੱਲ ਆ, ਮੈਨੂੰ ਐਂ ਲੱਗਦਾ ਕਿ ਟਰਮੀਨਲ ਦਲੰਦਰ ਜ਼ਿਆਦਾ ਨੇ, ਕੱਲੇ ਕੱਲੇ ਤੇ ਮੈਨੂੰ ਲੱਗਦਾ ਦਿਹਾੜੀ ਚ ਇੱਕ ਦੋ ਹੀ ਆਉਂਦਾ ਆ।
ਉਹੀ ਤਾਂ ਜਹਾਜ਼ ਨਾ ਇੱਕ ਮੈਂ ਦੋ ਚੜ੍ਹੇ ਨੇ, ਇੱਕ ਦੁਬਈ ਵਾਲਾ ਚੜ੍ਹਿਆ, ਇੱਕ ਮੈਨੂੰ ਲੱਗਦਾ ਉਹ ਅਫਗਾਨਿਸਤਾਨ ਦਾ ਚੜ੍ਹਿਆ ਬਸ ਉਰੋਂ, ਹੋਰ ਕੋਈ ਨਹੀਂ ਆਇਆ।
ਅਫਗਾਨਿਸਤਾਨ ਵਾਲਾ ਹੁਣ ਅੱਗੇ ਸਤਾਰਾਂ ਹੀ ਆਉਣਾ ਬਸ।
ਮਤਲਬ ਇੱਕ ਉਹ ਉੱਧਰ ਲੱਗਦਾ, ਉੱਧਰ ਲੋਕ ਜੇ ਬੈਠਦੇ ਲੱਗਦੇ ਆ ਉਹ ਸਾਹਮਣੇ ਉਹਦੇ।
ਕਿੱਥੇ ਉਧਰ ਆ ਉਹਦੇ ਉਹਦੇ ਲੱਗਿਆ ਹੋਇਆ ਆ ਉਹਦੇ ਚੰਦੂ ਦੀ ਦੀਦੀ।
ਹਾਂ, ਆ ਇੱਕ ਆਹ ਲੱਗਿਆ ਉੱਧਰ, ਇੱਧਰ ਤਾਂ ਕੋਈ ਨਹੀਂ ਆਇਆ ਹੈਗਾ। ਵੇਟ ਕਰਦੇ ਹਾਂ, let's see, ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਇੱਥੇ। ਨਵਾਂ Experience ਹੋ ਰਿਹਾ ਅੱਜ, ਘੈਂਟ ਪੂਰਾ।
ਮੈਂ ਤਾਂ ਹੁਣ ਥੋੜੀ ਸੁਰਤ ਆਈ ਹੈ ਮੈਨੂੰ, ਥੋੜੀ ਜਿਹਾ ਸੌਂ ਕੇ ਬਈ, ਨਹੀਂ ਤਾਂ ਬਹੁਤ ਔਖਾ ਕੰਮ ਹੋਇਆ ਪਿਆ ਸੀ।
ਮੈਂ ਤਾਂ ਸੁੱਤਾ ਹੀ ਨਹੀਂ, ਨੀਂਦ ਕਿੱਥੇ ਆਉਂਦੀ ਆ। ਵੀ ਹਨੇਰਾ ਹੋ ਹੀ ਗਿਆ, ਸਾਢੇ ਸੱਤ ਉਰੇ ਹੀ ਹੋ ਗਏ ਨੇ, ਅਜੇ ਤੱਕ ਜਹਾਜ਼ ਦਾ ਕੋਈ ਥਾਂ ਟਿਕਾਣਾ ਵੀ ਨਹੀਂ ਹੈਗਾ। ਦੇਖ ਲਓ ਇੱਧਰ, ਹੁਣ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ ਇੱਥੇ।
ਉਹ ਟਾਈਮ ਆ ਗਿਆ ਬਈ ਦਿੱਲੀ ਵਾਲੀ Flight ਲੈਣ ਦਾ, ਪਰ ਆਪਾਂ ਜਾਣਾ ਬੱਸਾਂ ਦੇ ਵਿੱਚ ਇੱਥੋਂ। ਮੈਨੂੰ ਲੱਗਦਾ ਇੱਥੇ ਐਂਟਰੀ ਨਹੀਂ ਹੈਗੀ ਦਿੱਲੀ ਦੀ Flight ਦੀ। ਆਹ ਖੜੀਆਂ ਨੇ ਦਿੱਲੀ ਵਾਲੀਆਂ ਬੱਸਾਂ। ਆ ਜਾਓ ਚੱਲੀਏ। ਦਿੱਲੀ ਵਾਲੀ ਬੱਸ ਕਿਵੇਂ ਭਰ ਕੇ ਜਾਂਦੀ ਹੈ ਉਰੋਂ। ਅਗਲੀ ਬੱਸ ਸਾਡੀ ਹੋਗੀ, ਰੋਜ਼ ਅਸੀਂ ਜਾਵਾਂਗੇ। ਬਹਿ ਗਏ ਜਹਾਜ਼ 'ਚ। ਇਸ ਤਰ੍ਹਾਂ। ਹੂੰ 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 ਪਹੁੰਚ ਗਏ ਵੀ, ਪਹੁੰਚ ਗਏ। ਹਾਂਜੀ, ਆ ਗਏ ਆਪਾਂ ਇੰਡੀਆ ਦੀ ਧਰਤੀ ਦੇ ਉੱਤੇ, ਏਅਰਪੋਰਟ ਦੇ ਉੱਤੇ ਦਿੱਲੀ। ਤੇ ਆਹ ਉਹੀ ਹੱਥ ਜੇ ਜਿੱਥੇ ਸਾਰੇ ਆ ਕੇ Video ਜੀ ਬਣਾਉਂਦੇ ਹੁੰਦੇ ਨੇ। ਆਪਾਂ ਸੋਚਿਆ ਆਪਾਂ ਵੀ ਉਰੇ Video ਸ਼ੂਟ ਕਰ ਲਈਏ। ਦੇਖੋ ਪੂਰਾ ਮਜ਼ਾ ਆ ਰਿਹਾ। ਹਾਂਜੀ, ਆਪਾਂ ਘਰ ਵਾਲੇ ਘਰ ਜਾਣ ਵਾਲੀ ਗੱਡੀ ਦੇ ਵਿੱਚ ਬੈਠ ਚੁੱਕੇ ਹਾਂ। ਘਰ ਦੇ ਆਪਾਂ ਲੈਣ ਆ ਚੁੱਕੇ ਨੇ ਤੇ ਜਿਹੜੀ ਗੱਲ ਦਾ ਡਰ ਸੀ ਉਹੀ ਹੋਇਆ, ਲਗੇਜ ਆਪਾਂ ਨੂੰ ਨਹੀਂ ਮਿਲਿਆ। ਲਗੇਜ ਨਾ ਮਿਲਣ ਕਰਕੇ ਬਹੁਤ ਹੀ ਬੁਰਾ ਫੀਲ ਹੋ ਰਿਹਾ। ਚਲੋ ਕੋਈ ਗੱਲ ਨਹੀਂ, ਆ ਜਾਊਗਾ ਇੱਕ ਹਫ਼ਤੇ ਤੱਕ। ਪਹੁੰਚ ਚੁੱਕੇ ਹਾਂ ਮਾਨਾ ਢਾਬੇ ਤੇ। ਦਿੱਲੀ ਤੋਂ ਘਰ ਨੂੰ ਚੱਲੇ ਹਾਂ। ਸਾਰਾ ਕੁਝ ਓਕੇ ਆ, ਪਰ ਗਰਮੀ ਇੱਥੇ ਬਹੁਤ ਜ਼ਿਆਦਾ ਆ। ਲਗੇਜ ਆਪਾਂ ਨੂੰ ਹਜੇ ਤੱਕ ਮਿਲਿਆ ਨਹੀਂ। ਰੱਬ ਸੁੱਖ ਰੱਖੇ ਕਿ ਆਪਾਂ ਨੂੰ ਲਗੇਜ ਛੇਤੀ ਛੇਤੀ ਮਿਲ ਜਾਣ। ਕਹਿੰਦਾ ਹੈ ਵੀ ਘਰੇ ਭੇਜ ਦਾਂਗੇ, ਬਾਕੀ ਦੇਖਦੇ ਹਾਂ। ਉਹ ਸਭ ਵਧੀਆ ਹੋਊਗਾ। ਤੇ ਆਹ ਦੇਖੋ ਤੁਸੀਂ ਅੰਦਰ ਦਾ ਵਿਊ ਉਰੇ ਦਾ ਕਿੰਨਾ ਘੈਂਟ ਆ।
ਦਾਦਾ ਤਾਂ ਹੈ ਨਹੀਂ ਓਏ। ਹਾਂ, ਅਸੀਂ ਤਾਂ ਤੈਨੂੰ ਦੇਖਦੇ ਆ ਖੜੇ। ਉਹ ਤਾਂ ਕਹਿੰਦਾ ਮੈਂ ਗੱਡੀ 'ਚ ਬੈਠਾ।
ਚਲੋ ਜੀ, ਆਪਾਂ ਘਰੇ ਪਹੁੰਚ ਚੁੱਕੇ ਹਾਂ ਤੇ ਘਰ ਆਉਂਦੇ ਹੀ ਆਪਣਾ ਸਵਾਗਤ ਕੁਛ ਇਸ ਤਰ੍ਹਾਂ ਹੋਇਆ, ਵਧੀਆ ਲੱਗਿਆ।
ਤੇ ਮੰਮੀ ਕੀ ਮਾਚਿਸ ਲੈਣ ਗਏ? ਇਹ ਤਾਂ ਕੈਂਡਲਸ ਨੇ, ਲਿਆ ਲਾਈਏ।
ਆ ਜੀ, ਆਹ ਲਓ, ਲਾਓ ਜੀ, ਤੁਸੀਂ ਆਪ ਹੀ ਲਾਓ।
ਚੱਲ ਪਊ।
ਸ਼ਗਨਾਂ ਦੀਆਂ ਨੇ ਗੱਲ ਆਪਦੀ ਪਰ ਸਹੀ।
ਪੂਰੀ ਕਰ ਦੋ ਪੰਜ।
ਕੋਈ ਨਾਰਾਜ਼ ਨਾ ਲੈ ਦੀ ਦਿੱਤੀ ਗਲੀ ਦੀ ਇੱਥੇ ਲਗਾ ਦੇ।
ਬਹੁਤ
ਇੱਕ ਇੱਥੇ ਨੂੰ ਲਾ ਦੇ, ਇੱਕ ਇੱਥੇ ਲਾ।
ਵਿੱਚ ਨਾ ਦੇ ਵਿੱਚ ਬੜ ਜਾਂਦੀ।
ਜਲਦੀ ਕਰ, ਉਹ ਡਿੱਗ ਜਾਣਾ ਇੱਕ।
ਜ਼ਿਆਦਾ ਥੱਲੇ, ਜ਼ਿਆਦਾ ਥੱਲੇ ਨਾ ਤੂੰ।
ਵੀਰੇ ਬੁਲਾਓ ਬਣਾਉਣ ਲੱਗਿਆ ਬੁਲਾਓ।
ਉਹ ਯਾਰ ਨੋ, ਕੈਨੇਡਾ ਗਿਰ ਗਿਆ ਥੱਲੇ ਥੋੜਾ ਜਿਹਾ।
ਠੀਕ ਹੈ, ਲਾਏ।
ਇਹ ਇਹ ਉਹ ਵੀ ਗਿਆ।
ਈ ਓਕੇ।
ਇਹ